ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਉਮੀਦ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਆਪਾਂ ਵੀ ਵਧੀਆ ਵਾ ਤੇ ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਹੱਸਦੇ ਵਸਦੇ ਰਹੋ, ਪਰਮਾਤਮਾ ਕਰੇ। ਤੇ ਇੱਥੇ ਨਾ ਰਾਤੀ ਇੰਨੀ ਹਨੇਰੀ ਆਈ 8:30 ਵਜੇ ਇੱਕਦਮ ਇੰਨੀ ਜ਼ਿਆਦਾ, ਤੇ ਜੋ ਮਤਲਬ ਕਿ ਇੰਨੀ ਸਵਾਹ ਚੜ੍ਹੀ ਹੈ ਨਾ, ਤੇ ਮੈਂ ਪਹਿਲਾਂ ਸੋਚਿਆ, ਮੈਂ ਪਹਿਲਾਂ ਨਾ ਬਾਬਾ ਜੀ ਵਾਲਾ ਰੂਮ ਸਾਫ਼ ਕਰਦੀ ਹਾਂ, ਕਿ ਜਦੋਂ ਇੰਨਾ ਖਲਾਰਾ ਪੈਂਦਾ ਨਾ, ਪਰ ਸਮਝ ਨਹੀਂ ਆਉਂਦੀ ਕਿ ਮੈਂ ਕਿੱਥੋਂ ਸ਼ੁਰੂ ਕਰਾਂ, ਕਿੱਥੋਂ ਨਾ ਸ਼ੁਰੂ ਕਰਾਂ, ਕਿਉਂਕਿ ਪੂਰਾ ਵਿਹੜਾ ਵੀ ਕਾਲਖ ਨਾਲ, ਸਵਾਹ ਨਾਲ ਭਰਿਆ ਤੇ ਅੰਦਰਾਂ ਤੱਕ ਮਤਲਬ ਜਿਹੜਾ ਆਪਣਾ ਸਵਾਹ ਜਿਹੜੀ ਆ ਗਈ। ਤੇ ਮੈਂ ਸੋਚਿਆ, ਮੈਂ ਕਿਹਾ ਚੱਲ ਪਹਿਲਾਂ ਮੈਂ ਨਾ ਬਾਬਾ ਜੀ ਵਾਲਾ ਰੂਮ ਸਾਫ਼ ਕਰ ਲੈਂਦੀ ਹਾਂ, ਕਿ ਪਿੱਛੋਂ ਆਉਣੀ ਆ ਬਾਬਾ ਜੀ ਦੇ ਰੂਮ ਤੋਂ ਸ਼ੁਰੂ ਕਰਕੇ ਫਿਰ ਗਾੜੀ ਗਾੜੀ ਮਤਲਬ ਤੁਰੀ ਆਊਂਗੀ ਅੰਦਰਾਂ ਨੂੰ, ਕਮਰਿਆਂ ਨੂੰ। ਤੇ ਬਸ ਇੱਥੇ ਮੈਂ ਬਾਬਾ ਜੀ ਦੀਆਂ ਸਾਰੀਆਂ ਫੋਟੋਆਂ ਲਾਹ ਕੇ ਰੱਖ ਕੇ ਉਸ ਤੋਂ ਬਾਅਦ ਮੈਂ ਛੱਤ ਝਾੜੀ। ਛੱਤ ਝਾੜ ਕੇ ਤੇ ਮੁੜ ਕੇ ਚੰਗੀ ਤਰ੍ਹਾਂ ਮਤਲਬ ਕਰੀ ਰੇਤਾ ਵਾਲੀ ਕਿਰਦੀ ਨਾ ਕਰੀ ਉੱਪਰ ਦੇ ਨਾਲ ਮਤਲਬ ਸਾਰੀਆਂ ਕੰਧਾਂ ਸਾਫ਼ ਕਰ ਲਈਆਂ ਸੀਗੀਆਂ। ਕੰਧਾਂ ਸਾਫ਼ ਕਰਕੇ ਤੇ ਉਸ ਤੋਂ ਬਾਅਦ ਮੈਂ ਲਾਇਆ ਫੋਟੋਆਂ ਟੰਗੂਗੀ, ਨਾਲੇ ਨਾ ਉਹ ਕੱਪੜਾ ਜਿਹਾ ਸਲੈਬ ਤੋਂ ਲਾ ਦੂੰਗੀ, ਕਿਉਂਕਿ ਉਹ ਧੋਣ ਵਾਲਾ ਵਾ, ਤੇ ਉਹ ਚੇਂਜ ਕਰ ਦੂੰਗੀ। ਤੇ ਇੱਧਰ ਫਤਿਹ ਹੋਣੀ ਮੇਰੇ ਲਾਗੇ ਸੀਗੇ, ਲਾਗੇ ਮਨਮੀਤ ਵੀ ਬਾਹਰ ਆ ਗਈ ਤੇ ਫਤਿਹ ਵੀ ਬਾਹਰ ਆ ਗਿਆ। ਫਤਿਹ ਆਪਣੇ ਬੈਗ ਜਿਹੇ 'ਚ ਪਾ ਕੇ ਨਾ, ਕੱਪੜੇ ਕੁੱਪੜੇ ਜਿਹੇ ਪਾ ਕੇ ਤੇ ਤੁਰੇ ਫਿਰਨ ਡਏ ਸੀ। ਦੋਵੇਂ ਭੈਣ ਭਰਾ ਖੇਡਦੇ ਪਏ ਸੀਗੇ। ਸਾਫ਼ ਕਰਕੇ ਨਾ ਮੈਂ ਤੇ ਸਾਰੀਆਂ ਫੋਟੋਆਂ ਜਿਹੜੀਆਂ ਰੱਖਤੀਆਂ ਵਾ ਫੇਰ ਉੱਪਰ ਸਲੈਬ 'ਤੇ, ਕਿ ਸਾਰੀਆਂ ਫੋਟੋਆਂ ਨੂੰ ਇੱਕ ਗਿੱਲੇ ਕੱਪੜੇ ਨਾਲ ਸਾਰੀਆਂ ਸਾਫ਼ ਸੂਫ ਕਰਕੇ ਤੇ ਕੱਪੜਾ ਚੇਂਜ ਕਰਤਾ ਵਾ ਥੋੜ੍ਹਾ। ਤੇ ਉਸ ਤੋਂ ਬਾਅਦ ਮੈਂ ਇੱਥੇ ਲੱਗੀ ਸੀਗੀ ਝਾੜੂ ਲਾਉਣ, ਕਿਉਂਕਿ ਮੈਂ ਮਤਲਬ ਉੱਪਰਲਾ ਮੇਰਾ ਹੋ ਗਿਆ ਛੱਤ ਦਾ, ਤੇ ਨਾਲ ਹੀ ਕਿ ਸਲੈਬ ਵੀ ਸਾਫ਼ ਹੋ ਗਏ, ਫੋਟੋਆਂ ਵੀ ਲੱਗ ਗਈਆਂ। ਤੇ ਹੁਣ ਮੈਂ ਇੱਥੇ ਕਰਦੀ ਪਈ ਸੀਗੀ, ਮਤਲਬ ਥੱਲੇ ਝਾੜੂ ਲਾਉਣ ਡਈ ਸੀ। ਇੱਕ ਨਾ ਸਵਾਹ ਨਾ ਜਿਹੜੀ ਉਹ ਫੇਰ ਝਾੜੂ ਨਾਲ ਉੱਡ ਉੱਡ ਕੇ ਨਾ ਫੇਰ ਪਿੱਛੇ ਜਾਈ ਜਾਂਦੀ ਸੀਗੀ। ਮਤਲਬ ਕੁਝ ਨਾ ਕੰਧ ਤੋਂ ਨਾ ਕਲੀ ਬੜੀ ਝੜਦੀ ਆ। ਸਾਡੇ ਜਿਹੜੇ ਪਹਿਲੇ ਕਮਰੇ ਸੀ ਨਾ, ਪੂਰੇ ਕੰਧ ਦੇ ਨਾਲ ਹੀ, ਅਸੀਂ ਮਤਲਬ ਗਲੀ ਨਹੀਂ ਛੱਡੀ ਉਦੋਂ ਉਦੋਂ ਬਿਲਕੁਲ ਨਾਲ ਤਿੰਨ ਕਮਰੇ, ਇੱਕ ਬਰਾਂਡਾ ਸੀਗਾ ਉਦੋਂ ਵੀ। ਮਤਲਬ ਆਹ ਵੱਡਾ ਘਰ ਸੀ ਸਾਡਾ, ਵਿਹੜਾ ਬੜਾ ਵੱਡਾ ਸੀਗਾ। ਤੇ ਹੁਣ ਜਦੋਂ ਅਸੀਂ ਕਮਰੇ ਪਾਏ ਨਾ, ਫਿਰ ਅਸੀਂ ਬੈਕ ਸਾਈਡ 'ਤੇ ਗਲੀ ਛੱਡ ਲਈ ਆ। ਤੇ ਇਹ ਕੰਧ ਵਾ ਪਹਿਲੀ ਆ, ਤੇ ਉਹ ਕਲੀ ਵਾਲੀ ਕੰਧ ਨਾ, ਤੇ ਇਹਦੇ ਨਾਲੋਂ ਪੇਂਟ ਜਿਹਾ ਬਹੁਤ ਮਤਲਬ ਲੱਥਦਾ ਸੀਗਾ ਕਲੀ ਜੀ, ਤੇ ਕਾਫੀ ਜਿਹੜੀ ਲੱਥਦੀ, ਇਸ ਕਰਕੇ ਇਹ ਇੱਕ ਪੇਂਟ ਵਾਲੀ ਹੈ, ਪਹਿਲੀ ਕੰਧ ਵਾ। ਤੇ ਉਹ ਇੱਥੇ ਆ ਗਈ। ਫਿਰ ਮੈਂ ਨਾ ਮਤਲਬ ਡਹਿ ਪਈ ਸੀਗੀ ਉੱਪਰ ਚੜ੍ਹ ਕੇ ਨਾ ਕਿ ਚੁਗਾਠਾਂ ਨੂੰ, ਮੈਂ ਕਿਹਾ ਚਲੋ ਇੱਧਰ ਨਾ ਦਰਵਾਜ਼ਾ ਨਹੀਂ ਲੱਗਾ ਤੇ ਉਹ ਚੁਗਾਠ ਉਹਨੂੰ ਮਤਲਬ ਮਿੱਟੀ ਮੁੱਟੀ ਜਿਹੀ ਪਈ, ਉਹ ਸਾਫ਼ ਕਰਨ ਡਈ ਸੀਗੀ। ਤੇ ਨਾਲ ਹੀ ਇੱਧਰਲਾ ਮਤਲਬ ਬਾਰੀ ਨਾਲ ਸਾਫ਼ ਕੀਤੀ, ਇਹ ਸ਼ੀਸ਼ਾ ਸਾਫ਼ ਕੀਤਾ। ਮੈਂ ਕਿਹਾ ਚੱਲ ਕਰ ਲੈਂਦੀ ਹਾਂ ਕਿ ਉੱਪਰ ਉੱਪਰ ਜਿਹੜੀ ਕੰਡ ਕੁੰਡ ਜਿਹੀ ਨਾ ਝੱਟ ਲੱਥ ਜੂਗੀ, ਕਿਉਂਕਿ ਉਸ ਤੋਂ ਬਾਅਦ ਮੈਂ ਚੱਲ ਮੈਂ ਬਾਅਦ 'ਚੋਂ ਮਾਰ ਦੂੰਗੀ ਗਿੱਲਾ ਕੱਪੜਾ ਵਗੈਰਾ। ਚੱਲ ਮੈਂ ਸਵਾਹ ਜਿਹੀ ਜਿਹੜੀ ਨਾ ਲਾਹ ਦਾਂ, ਕਿਉਂਕਿ ਉੱਪਰੀ ਉੱਪਰੀ ਜਿਹੀ ਜਿਹੜੀ, ਤੇ ਬਾਅਦ 'ਚੋਂ ਮੈਂ ਗਿੱਲਾ ਕੱਪੜਾ ਵੱਜ ਕੇ ਸਾਫ਼ ਹੋ ਜੂਗਾ। ਤੇ ਇੱਧਰਲੀ ਸਾਈਡ 'ਤੇ ਨਾ ਉਸ ਮਤਲਬ ਨੁੱਕਰੇ ਇੱਧਰ ਨਾ ਮੈਂ ਬਾਲਣ ਰੱਖਿਆ ਵਾ, ਮਤਲਬ ਲੱਕੜਾਂ ਲੁੱਕੜਾਂ ਕੁਝ ਨਾ ਮਤਲਬ ਚਾਹੀਦੀਆਂ ਮਿਸਤਰੀਆਂ ਦਾ ਸਮਾਨ ਸਮੂਨ, ਮਤਲਬ ਲੱਕੜ ਸਹੀ ਆ, ਉਹ ਰੱਖੀ ਰੁੱਖੀ। ਇਹਦੇ ਤੋੜਿਆਂ ਤੋੜਿਆਂ ਥੱਲੇ ਵੀ ਇੰਨਾ ਜ਼ਿਆਦਾ ਸਵਾਹ ਜਿਹੀ ਪੈ ਗਈ ਆਣ ਕੇ, ਇੰਨੀ ਜ਼ਿਆਦਾ ਕਿ ਇੰਨਾ ਜ਼ਿਆਦਾ ਕੂੜਾ ਕਾੜਾ ਸੀ, ਜੋ ਸਭ ਪੈਲੀਆਂ ਵੱਢ ਵਿਹਲੇ ਹੋ ਗਏ, ਪੈਲੀਆਂ ਸਾਫ਼ ਹੋ ਗਈਆਂ ਤੇ ਘਰਾਂ ਦੇ ਵਿੱਚ ਆਣ ਗਈ ਸਵਾਹ, ਇੰਨੀ ਜ਼ਿਆਦਾ ਸਵਾਹ ਹੀ ਸਵਾਹ ਹੋਈ ਪਈ ਸੀਗੀ। ਤੇ ਇੱਥੇ ਟਾਈਮ ਵੀ ਜਿਹੜਾ ਪਹਿਲਾਂ ਮੈਂ ਫਤਿਹ ਦੀ ਕਲਾਸ ਲਵਾਈ
10:30, 10:15 ਦਾ ਇੰਨਾ ਕੁ ਟਾਈਮ ਜਿਹੜਾ ਹੋ ਗਿਆ, 10:30। ਤੇ ਇੱਥੇ ਗੁਰਫਤਿਹ ਕੋਲ ਮੈਂ ਮੰਗਵਾਇਆ ਸੀ ਬਾਹਰੋਂ, ਮੈਂ ਕਿਹਾ ਜਾ ਲੈ ਕੇ ਆ ਗੁਰਫਤਿਹ, ਕੂੜਾ ਪਾਈਏ ਵਿੱਚ, ਡਸਟ ਪੈਨ ਜਿਹਾ ਲੈ ਕੇ ਆ। ਤੇ ਫਤਿਹ ਨੇ ਮੈਨੂੰ ਲਿਆਣ ਕੇ ਦੇ ਦਿੱਤਾ ਸੀ, ਕਹਿੰਦਾ ਆਹ ਲਓ ਮੰਮਾ ਜੀ। ਤੇ ਇਹਨਾਂ ਦੇ ਚੱਲ ਸਿਰ ਸੁਰ ਸਵੇਰੇ ਕਲਾਸ ਦਾ ਕਰਕੇ ਮੈਂ ਵਾਹ ਤੇ ਦੋਵਾਂ ਭੈਣ ਭਰਾਵਾਂ ਦੇ। ਇੱਕ ਤਾਂ ਰਾਤੀ ਮਤਲਬ ਲਾਈਟ ਜਦੋਂ 8:30 ਵਜੇ ਹਨੇਰੀ ਆਈ, ਇੰਨੀ ਜ਼ਿਆਦਾ ਹਨੇਰੀ ਆਈ ਨਾ, ਲਾਈਟ ਬੰਦ ਹੋ ਗਈ, ਲਾਈਟ ਬੰਦ ਹੋ ਗਈ, ਲਾਈਟ ਸਾਰੀ ਰਾਤ ਨਹੀਂ ਆਈ। ਤੇ ਉਸ ਤਰ੍ਹਾਂ ਨਾ ਮੈਂ ਮੁੜ ਕੇ ਜਦੋਂ ਮਤਲਬ ਛਿੱਟਾਂ ਆਈਆਂ ਨਾ, ਉਸ ਤੋਂ ਬਾਅਦ ਫੇਰ ਬੈਕ ਸਾਈਡ ਦਾ ਵਾਲਾ ਬੂਹਾ ਵੀ ਖੋਲ੍ਹਤਾ ਸੀ, ਕਿਉਂਕਿ ਆਹ ਦਰਵਾਜ਼ਾ ਜਾਲੀ ਵਾਲਾ ਹੀ ਵੱਜਾ ਸੀਗਾ, ਦੂਸਰਾ ਜਿਹੜਾ ਪਲਾਈ ਦਾ ਦਰਵਾਜ਼ਾ ਸੀ ਉਹ ਖੋਲ੍ਹਤਾ ਸੀ ਤੇ ਸ਼ੀਸ਼ਾ ਵੀ ਖੋਲ੍ਹਤਾ ਸੀਗਾ ਕਿ ਜਾਲੀ ਇਕੱਲੀ ਵੱਜੀ ਸੀਗੀ। ਮੈਂ ਕਿਹਾ ਚੱਲ ਅੰਦਰ ਨਾ ਠੰਡੇ ਹੋ ਜਾਣਗੇ, ਤੇ ਉਸ ਤਰ੍ਹਾਂ ਸਾਡੇ ਕਮਰੇ ਜਿਹੜੇ ਠੰਡੇ ਹੀ ਰਹਿੰਦੇ, ਇੰਨੀ ਗਰਮੀ ਨਹੀਂ ਲੱਗਦੀ ਵੀ। ਤੇ ਪਰ ਫਿਰ ਵੀ ਜੇ ਕੂਲਰ ਮਤਲਬ ਇੱਕਦਮ ਜੇ ਮੀਂਹ ਨਹੀਂ ਨਾ ਪਿਆ ਖੁੱਲ੍ਹ ਕੇ, ਮੀਂਹ ਪਿਆ ਮਾੜਾ ਮੋਟਾ ਜਿਹਾ, ਜੇ ਮੀਂਹ ਚੱਜ ਨਾਲ ਪੈ ਜਾਂਦਾ ਨਾ ਫਿਰ ਬੜਾ ਬੜਾ ਸੋਹਣਾ ਹੋ ਜਾਣਾ ਸੀਗਾ, ਫਿਰ ਨਹੀਂ ਸਵਾਹ ਆਉਣੀ। ਤੇ ਪਰ ਪਹਿਲਾਂ ਜੋ ਘੱਟਾ ਘੁੱਟਾ, ਹਾਏ ਅੰਦਰ ਵੇਖਿਓ। ਇੱਥੇ ਨਾ ਮੈਂ ਪਿੱਛੋਂ ਕਰ ਆਈ ਹਾਂ ਤੇ ਗਲੀ 'ਚੋਂ ਤੇ ਸਾਰਾ ਕੂੜਾ ਕਾੜਾ ਪਾ ਕੇ ਲਿਫਾਫੇ 'ਚ ਲੈ ਆਂਦਾ ਵਾ, ਇੰਨਾ ਜ਼ਿਆਦਾ ਕੂੜਾ ਸੀ ਨਾ। ਤੇ ਇੱਥੇ ਆ ਗਈ ਹਾਂ ਹੁਣ ਆ ਬੈੱਡਰੂਮ 'ਚ, ਇੱਥੇ ਕਮਰੇ 'ਚ ਆ ਗਈ ਹਾਂ ਤੇ ਮੈਂ ਕਿਹਾ ਚੱਲ ਮੈਂ ਕਮਰੇ ਦੀ ਵੀ ਸਫਾਈ ਜਿਹੜੀ ਕਰਦਾ, ਕਿਉਂਕਿ ਇਹੜੇ ਰੂਮ ਨੂੰ ਨਾ ਪਿਛਲੇ ਇੱਕ ਦੂਜੇ ਇੱਕ ਰੂਮ 'ਚ ਦਰਵਾਜ਼ਾ ਤੇ ਇੱਕ ਰੂਮ 'ਚ ਬਾਰੀ ਆ, ਤੇ ਇਹ ਜਿਹੜੀ ਬਾਰੀ ਮਤਲਬ ਕੱਚ ਖੋਲ੍ਹ ਛੱਡੀ ਦਾ ਤੇ ਜਾਲੀ ਵਾਲੀ ਬਾਰੀ ਇਕੱਲੀ ਮਤਲਬ ਬੰਦ ਰੱਖੀ ਦੀ ਆ, ਕਿ ਇਹਨਾਂ ਦੋਵਾਂ ਰੂਮਾਂ ਇਹਨਾਂ ਬੂਹੇ ਥੋੜ੍ਹੀ ਤੇ ਕੁਝ ਉਹ ਬਾਰੀ ਥੋੜ੍ਹੀ, ਇੰਨੀ ਜ਼ਿਆਦਾ ਸਵਾਹ ਪਿੱਛੋਂ ਵੀ ਇੰਨੀ ਜ਼ਿਆਦਾ ਅੰਦਰ ਆਈ ਨਾ, ਪੂਰੇ ਕਮਰੇ ਭਰੇ ਪਏ ਸੀਗੇ। ਤੇ ਕੁਝ ਆਈ ਆ ਲੌਬੀ ਉੱਤੋਂ ਮਮਟੀ ਥੋੜ੍ਹੀ, ਉੱਪਰ ਵੀ ਨਾ ਦਰਵਾਜ਼ੇ ਜਾਲੀ ਵਾਲਾ ਇੱਕ ਲੱਗਿਆ ਉਹ ਤੰਦਰਾ ਜਿਹਾ, ਉਹਨੂੰ ਜਾਲੀ ਜਾਲੀ ਲੱਗੀ, ਕੱਚ ਨਹੀਂ ਲੱਗਾ। ਇੰਨੀ ਜ਼ਿਆਦਾ ਉੱਤੋਂ ਵੀ ਸਵਾਹ ਆਈ ਨਾ ਬਹੁਤ ਜ਼ਿਆਦਾ। ਤੇ ਬਾਹਰੋਂ ਕਰਕੇ ਤੇ ਮੈਂ ਫਿਰ ਉੱਪਰ ਚੜ੍ਹ ਗਈ, ਮਮਟੀ ਸਾਫ਼ ਕੀਤੀ, ਪੇਟੀ 'ਤੇ ਝਾੜ ਕੇ ਕੱਪੜਾ ਕੁੱਪੜਾ ਪਾਇਆ ਤੇ ਪੌੜੀਆਂ ਸਾਫ਼ ਕੀਤੀਆਂ। ਇੰਨੀਆਂ ਜ਼ਿਆਦਾ ਪੌੜੀਆਂ 'ਚ ਵੀ ਸਵਾਹ, ਨੁੱਕਰਾਂ ਨੁੱਕਰਾਂ 'ਚ ਨਾ ਸਵਾਹ ਨਾਲ ਹੀ ਜਾਲਾ ਜਿਹਾ ਬਣਦਾ ਪਿਆ ਇੰਨਾ ਜ਼ਿਆਦਾ। ਤੇ ਇੱਥੇ ਉਸ ਤੋਂ ਬਾਅਦ ਫਿਰ ਆਈ ਮੈਂ ਕਮਰੇ 'ਚ, ਕਮਰੇ ਦੀ ਸਫਾਈ ਕਰਦੀ ਪਈ ਸੀਗੀ। ਮੈਂ ਕਿਹਾ ਚੱਲ ਮੈਂ ਨਾ, ਤੇ ਕੁਝ ਮਨਮੀਤ ਨੇ ਨਾ ਆਪਣਾ
ਜੋ ਖਲਾਰਾ ਵਲਾਰਾ ਜੋ ਸਭ ਆਪਣਾ ਵੇਖੋ, ਇੰਨਾ ਜ਼ਿਆਦਾ ਸਭ ਨੁੱਕਰੇ ਫੇਰ ਖਿਲਾਰਿਆ ਇਹਨੇ ਫੇਰ। ਜੋ ਮੈਂ ਉੱਦਣ ਪੌੜੀਆਂ ਸਾਫ਼ ਕੀਤੀਆਂ ਉੱਥੋਂ ਚੁਕਾਇਆ ਅਤੇ ਇਹਨੇ ਨੁੱਕਰੇ ਰੱਖਤਾ ਬੈੱਡਰੂਮ 'ਚ। ਮੈਂ ਇਹਨੂੰ ਕਹਿੰਦੀ, ਮਨਮੀਤ ਇੱਧਰੋਂ ਵੀ ਚੁੱਕ, ਸਾਰਾ ਕੁਛ ਚੁੱਕ ਕਿ ਖਲਾਰਾ ਜਿਹਾ ਚੁੱਕ ਲਾ ਹੁਣ, ਅਤੇ ਮੈਂ ਕਿ ਕਮਰਾ ਸਾਫ਼ ਕਰਨਾ, ਬੈੱਡ ਸ਼ੀਟ ਵੀ ਚੇਂਜ ਕਰਨੀ, ਕਿਉਂਕਿ ਘੱਟਾ ਹੀ ਘੱਟਾ ਬੜਾ ਆਇਆ ਸੀ। ਇੱਕ ਵਾਰੀ ਉਹਦੀ ਜਾਲੀ ਤੋੜੀ ਵੀ ਨਾ ਕੰਡ, ਉਹ ਕੀ ਨਾਂ ਲਈਦਾ, ਕਾਲਖ ਇੰਨੀ ਜ਼ਿਆਦਾ ਆਈ ਹੈ ਨਾ, ਬਹੁਤ ਜ਼ਿਆਦਾ ਮੰਦਾ ਹੀ ਹਾਲ ਆ ਸਾਡੇ ਕਮਰਿਆਂ ਦਾ। ਅਤੇ ਇੱਥੇ ਮੈਂ ਚੱਲ ਇੱਕ ਵਾਰੀ ਸੁੱਕਾ ਜਿਹਾ ਝਾੜੂ ਨਾਲ ਸਾਰੀ ਸਾਫ਼ ਕੀਤੀ। ਸਾਫ਼ ਕਰਕੇ ਅਤੇ ਉਸ ਤੋਂ ਬਾਅਦ ਆ ਮੈਂ ਮਨਮੀਤ ਦੇ ਸਾਰੇ ਭਾਂਡੇ ਭੂੰਡੇ ਇੱਕ ਵਾਰੀ ਮੈਂ ਥੱਲੇ ਸੁੱਟਤੇ ਸੀਗੇ, ਫੇਰ ਭਾਰਾ ਰੱਖ ਲਏ। ਮੈਂ ਕਿਹਾ ਚੱਲ ਤੂੰ ਰੱਖ ਲਈ। ਅਤੇ ਇੱਥੇ ਇੱਕ ਵਾਰੀ ਮੈਂ ਮਤਲਬ ਪਹਿਲਾਂ ਝਾੜੂ ਨਾਲ ਸਾਫ਼ ਕੀਤੀ, ਫਿਰ ਮੈਂ ਸੁੱਕਾ ਕੱਪੜੇ ਨਾਲ ਸਾਫ਼ ਕੀਤੀ, ਫਿਰ ਮੈਂ ਗਿੱਲੇ ਕੱਪੜੇ ਨਾਲ ਮਤਲਬ ਝਾੜੂ ਝੂੜੂ ਲਾ ਕੇ ਉਸ ਤੋਂ ਬਾਅਦ ਗਿੱਲਾ ਕੱਪੜਾ ਬਾਅਦ 'ਚ ਮਾਰਿਆ ਸੀਗਾ। ਗਿੱਲਾ ਕੱਪੜਾ ਨਹੀਂ ਮੈਂ ਉਸੇ ਟਾਈਮ ਮਾਰਿਆ, ਸਿਰਫ ਇੱਕ ਵਾਰੀ ਓਪਰੀ ਓਪਰੀ ਕੰਡ ਜਿਹੀ ਹੀ ਲਾਈ ਮੈਂ ਕਿ ਚੱਲ ਮੇਰੀ ਨਾ ਕਾਲਖ ਜਿਹੀ ਜਿਹੜੀ ਲੱਥ ਜੂਗੀ। ਮੇਰੇ ਨਾ ਕਮਰਿਆਂ 'ਚੋਂ ਸਾਰਿਆਂ 'ਚੋਂ ਮੈਂ ਝਾੜੂ ਜਿਹੜਾ ਲਾ ਲਿਆ, ਸਾਰੇ ਸਾਫ਼ ਕਰ ਲਏ ਸੀਗੇ ਅਤੇ ਇੱਕ ਬੈੱਡ ਦੀ ਅਤੇ ਬੈੱਡ ਸ਼ੀਟ ਵੀ ਚੇਂਜ ਕਰ ਲਈ ਹੈ ਨਾ। ਅਤੇ ਆਹ ਜਿਹੜਾ ਕੋਰਨਰ 'ਚ ਇੱਕ ਹੈਗਾ ਸੀ, ਇੱਧਰ ਘੱਟ ਆਈ ਸਵਾਹ ਜੀ ਕਿ ਇੱਧਰ ਨਹੀਂ ਆਈ ਇੱਧਰ, ਫਿਰ ਮੈਂ ਕਿਹਾ ਚੱਲ ਰਹਿਣ ਦਿੰਦੀ, ਇੱਧਰ ਕੀ ਹੈ ਨਾ ਕਿ ਕਰਨੀ ਚੇਂਜ। ਅਤੇ ਅੱਜ ਨਾ ਇੱਕ ਇੰਨੀ ਜ਼ਿਆਦਾ ਸਵਾਹ ਪੂਰੀ ਜਿਹੜਾ ਅੰਦਰ ਵਾਲਾ ਬਾਥਰੂਮ ਆ ਨਾ ਕਿ ਉਹ ਤਿਆਰ ਤਾਂ ਭਾਵੇਂ ਨਹੀਂ ਹੋਇਆ, ਬਾਕੀ ਵੇਸਟ ਸਮਾਨ ਸਮੂਨ ਕਾਫੀ ਰੱਖਿਆ ਵਾ। ਅਤੇ ਉੱਧਰਲੇ ਮਤਲਬ ਕਿ ਉੱਧਰ ਵੀ ਇੰਨੀ ਜ਼ਿਆਦਾ ਸਵਾਹ ਆਈ, ਸਵਾਹ ਹੀ ਸਵਾਹ, ਪਤਾ ਨਹੀਂ ਕਿੱਥੋਂ ਇੰਨੀ ਪੂਰੇ ਘਰ 'ਚ ਸਵਾਹ ਹੀ ਸਵਾਹ ਹੋਈ ਗਈ। ਅਤੇ ਕੱਲ੍ਹ ਅਸੀਂ ਚੱਲ ਗਏ ਸੀ ਸ਼੍ਰੀ ਦਰਬਾਰ ਸਾਹਿਬ ਅਤੇ ਮੇਰੇ ਤੋਂ ਕੱਲ੍ਹ ਚੱਲ ਮੈਂ ਸਵੇਰੇ ਸਵੇਰੇ ਹਨੇਰੇ ਹੀ ਚੱਲ ਗਏ ਅਤੇ ਕੱਲ੍ਹ ਕੋਈ ਵੀ ਕੰਮ ਜਿਹੜਾ ਨਹੀਂ ਹੋਇਆ ਹੈ ਨਾ। ਅਤੇ ਰਾਤ ਇੰਨੀ ਜ਼ਿਆਦਾ ਹਨੇਰੀ ਆ, ਵੇਖੋ ਕਿੰਨੀ ਸਵਾਹ, ਪੂਰੀ ਸਵਾਹ ਹੀ ਸਵਾਹ। ਅਤੇ ਕੁਝ ਆ ਗੁਰਫਤਿਹ ਦਾ ਹੁਣ ਮਨਮੀਤ ਹੋਣਾ ਫਿਰ ਸਮਾਨ ਵੇਸਟ ਜਿਹੜਾ ਕੱਢਿਆ ਸੀ ਇਹਨਾਂ ਦੇ ਕਢਾਇਆ। ਮੈਂ ਕਿਹਾ ਜਿਹੜਾ ਸੁੱਟਣ ਵਾਲਾ ਸੁੱਟੋ ਬਾਹਰ, ਐਵੇਂ ਕਿ ਤੁਸੀਂ ਰੱਖਿਆ ਜੇ। ਇੱਕ ਮੈਂ ਲੌਬੀ ਵਾਲੀ ਮਤਲਬ ਲੌਬੀ 'ਚ ਪੂਰਾ ਕੂੜਾ ਕਾੜਾ ਚੱਕ ਕੇ ਅਤੇ ਇੱਥੇ ਫਿਰ ਮੈਂ ਘੱਟਾ ਉੱਡਣਾ, ਮੈਂ ਪਹਿਲਾਂ ਤਦ ਨਹੀਂ ਚਾਦਰ ਬਦਲੀ। ਅਤੇ ਇੱਥੇ ਹੁਣ ਮੈਂ ਸਾਰਾ ਚੁੱਕ ਕੇ ਅਤੇ ਚਾਦਰ ਅਤੇ ਬੈੱਡ ਬੁੱਡ ਸਾਫ਼ ਕਰਕੇ ਅਤੇ ਮਨਮੀਤ ਹੋਣਾ ਦੀਆਂ ਕਾਪੀਆਂ ਕੂਪੀਆਂ ਜਿਹੀਆਂ ਥੱਲੇ ਰੱਖੀਆਂ ਸੀ ਇਹਨਾਂ ਤਲਾਈਆਂ ਦੇ, ਮੈਂ ਕਿਹਾ ਇਹਨਾਂ ਨੂੰ ਚੁੱਕੋ ਅਤੇ ਬੈੱਡ 'ਤੇ ਕੱਪੜਾ ਮਾਰ ਕੇ ਉਸ ਤੋਂ ਬਾਅਦ ਮੈਂ ਲੌਬੀ ਵਾਲੇ ਬੈੱਡ ਦੀ ਵੀ ਚਾਦਰ ਚੇਂਜ ਕਰਤੀ, ਇੱਕ ਕਮਰੇ ਵਾਲੀ ਕੀਤੀ।
ਤੇ ਦੋ ਕੁ ਮੈਂ ਨਾ ਝਾੜ ਕੇ ਵਿਛਾਤੀਆਂ, ਡਰਾਇੰਗ ਰੂਮ ਦੀ ਵੀ ਝਾੜ ਕੇ ਵਿਛਾਤੀ, ਕਿਉਂਕਿ ਡਰਾਇੰਗ ਰੂਮ 'ਚ ਇੰਨਾ ਨਹੀਂ ਸੀ, ਉਹ ਬਾਰੀ ਬੰਦ ਸੀਗੀ। ਉਸ ਤਰ੍ਹਾਂ ਕਰੂੰਗੀ ਚੇਂਜ, ਪਰ ਅਜੇ ਨਹੀਂ ਕਰਨੀ ਵੀ। ਮੈਂ ਕਿਹਾ ਜੇ ਹਨੇਰੀਆਂ ਦਾ ਕੀ ਪਤਾ ਕਿ ਸ਼ਾਮਾਂ ਨੂੰ ਫੇਰ ਭਾਵੇਂ ਆ ਜੇ। ਤੇ ਇਹ ਪਰ ਮੈਂ ਚੇਂਜ ਕਰਤੀ ਸੀਗੀ ਲੌਬੀ ਵਾਲੀ ਵੀ, ਤੇ ਇੱਕ ਬੈੱਡਰੂਮ ਵਾਲੀ ਚੇਂਜ ਕੀਤੀ ਸੀਗੀ।
ਇੱਥੇ ਨਾ ਟਾਈਮ ਹੈਗਾ ਵਾ 3 ਕੁ ਵਜੇ ਦਾ, 3 ਵੱਜ ਕੇ 5-4 ਮਿੰਟ ਹੀ ਉੱਪਰ ਸੀਗੇ। ਤੇ ਇੱਥੇ ਨਾ ਮੈਂ ਜੋ ਕਾਗਜ਼ ਕੂਗਜ਼, ਸਵੇਰ ਦਾ ਵਿਹੜਾ ਇੰਨਾ ਗੰਦਾ, ਸਵਾਹ ਇੰਨੀ ਜ਼ਿਆਦਾ, ਮੇਰੇ ਕੋਲ ਨਾ ਸਾਫ਼ ਨਹੀਂ ਹੋਇਆ, ਨਾ ਮੈਂ ਕੀਤਾ ਸੀਗਾ ਸਾਫ਼। ਤੇ ਇੱਥੇ ਹੁਣ ਮੈਂ ਲਾਤੀ ਆ ਅੱਗ, ਜੋ ਕਾਗਜ਼ ਕੂਗਜ਼, ਪੱਤੇ ਪੁੱਤੇ, ਲਿਫਾਫੇ ਸਾਰੇ, ਉਹਨਾਂ ਨੂੰ ਨਾ ਮੈਂ ਅੱਗ ਲਾ ਦਿੰਦੀ। ਮੈਂ ਇਸ ਤਰ੍ਹਾਂ ਨਹੀਂ ਕਦੀ ਸੁੱਟੇ ਨਹੀਂ ਆ। ਤੇ ਇੱਕ ਵਾਰੀ ਮੈਂ ਸੋਚਿਆ ਕਿ ਚੱਲ ਮੈਂ ਨਾ ਮੋਟਾ ਮੋਟਾ ਪਹਿਲਾਂ ਕੂੜਾ ਨਾ ਜਿਹੜਾ ਕਿ ਜ਼ਿਆਦਾ ਸਵਾਹ ਸਵੂਹ ਰੇਤਾ ਰੂਤਾ ਜਿਹੀ ਜ਼ਿਆਦਾ ਆਈ ਆ, ਉਹਨੂੰ ਮੈਂ ਬਾਲਟੀ 'ਚ ਪਾ ਦਿੰਦੀ ਹਾਂ। ਤੇ ਇੱਥੇ ਇੰਨੀ ਜ਼ਿਆਦਾ ਇੱਕ ਤਾਂ ਚੁੱਲ੍ਹੇ ਦਾ ਸੇਕ ਪੈਣ ਡਿਆ ਸੀਗਾ, ਤੇ ਇੱਕ ਗਰਮੀ, ਮਤਲਬ ਕਿ ਗਰਮੀ ਵੀ, ਧੁੱਪ ਵੀ ਵਾਹਵਾ ਸੀਗੀ, ਇੰਨਾ ਜ਼ਿਆਦਾ ਖਲਾਰਾ ਸੀਗਾ। ਤੇ ਕੁਝ ਮੈਂ ਨਾ ਇੱਥੇ ਵੇਸਟ ਜਿਹੜਾ ਸਮਾਨ ਸਮੂਨ ਉਹ ਸਾਰਾ ਲੂਹਤਾ ਵਾ, ਲਾਤੀ ਆ ਅੱਗ। ਤੇ ਅਸੀਂ ਨਾ ਅੰਦਰਾਂ 'ਚੋਂ ਕਰਕੇ ਨਾ ਮੈਂ ਤੇ ਰੋਟੀ ਖਾ ਕੇ ਤੇ ਫਿਰ ਮੈਂ ਦਵਾਈ ਖਾ ਕੇ ਇੱਕ ਘੰਟਾ ਕੁ ਲੰਮੇ ਪੈ ਗਈ ਸੀ, ਕਿਉਂਕਿ ਮੈਂ ਕਿਹਾ ਮੁੜ ਕੇ ਨਾ ਇੱਕਦਮ ਮੇਰੇ ਕੋਲੋਂ ਨਹੀਂ ਹੁੰਦਾ, ਕਿਉਂਕਿ ਮੈਨੂੰ ਨਾ ਮਤਲਬ ਥਕਾਵਟ ਨਾਲ ਬੁਖਾਰ ਬੜੀ ਜਲਦੀ ਹੋ ਜਾਂਦਾ ਵਾ। ਆਹ ਸਮਾਨ ਜਿਹੜਾ ਨੂੰ ਨਾ ਮਤਲਬ ਕਿ ਅੱਗ ਲਾਤੀ, ਜੋ ਪੱਤਾ ਪੁੱਤਾ ਸੀ, ਕਾਗਜ਼, ਰੇਤਾ ਰੂਤਾ ਸਭ ਵਾਧੂ ਘਾਟੂ, ਉਹ ਸਭ ਮੈਂ ਉਹਦੇ 'ਚ ਪਾਤੀ ਬਾਲਟੀ 'ਚ ਕੂੜਾ ਕੜਾ, ਤੇ ਅੱਗ ਲਾਤੀ। ਤੇ ਇੱਥੇ ਲੱਗੇ ਹੁਣ ਅਸੀਂ ਧੋਣ। ਤੇ ਇੱਥੇ ਦਰਵਾਜ਼ਿਆਂ 'ਤੇ ਵੀ ਕਾਲਖ ਨਾਲ ਪੂਰੇ ਭਰੇ ਪਏ ਸੀ ਐਂ। ਤੇ ਮੈਂ ਕਿਹਾ ਚਲੋ ਹੁਣ ਧੋਣ ਤੇ ਲੱਗੇ ਪਾਈਪ ਨਾਲ, ਤੇ ਇੱਕ ਦਰਵਾਜ਼ੇ ਵੀ ਜਿਹੜੇ ਸਾਫ਼ ਕਰ ਦਈਏ ਕਿ ਗੰਦੇ ਬੜੇ ਹੋਏ ਆ, ਕਿਉਂਕਿ ਜਿਵੇਂ ਨਾ ਪਰਸੋਂ ਚੌਥ ਮਤਲਬ 3-4 ਦਿਨ ਹੋਏ ਉਦੋਂ ਸਾਫ਼ ਕੀਤੇ ਗਿੱਲੇ ਕੱਪੜੇ ਨਾਲ, ਸੁੱਕੇ ਕੱਪੜੇ ਦੋਵਾਂ ਹੀ ਕੱਪੜਿਆਂ ਨਾਲ ਸਾਫ਼ ਕੀਤੇ ਸੀ। ਤੇ ਹੁਣ ਸਵਾਹ ਸਵਾਹ ਨਾਲ ਐਂ ਟੰਗੀ ਮਤਲਬ ਜਾਲੀ ਨਾਲ ਜਿਸ ਤਰ੍ਹਾਂ ਅੜ ਨਹੀਂ ਜਾਂਦੀ, ਇੰਨਾ ਜ਼ਿਆਦਾ ਕੂੜਾ ਆਇਆ ਨਾ ਸਾਡੇ ਸਾਹਮਣੇ ਕਿਤੇ, ਬਹੁਤ ਜ਼ਿਆਦਾ ਮੰਦਾ ਹਾਲ ਸੀਗਾ। ਤੇ ਗੁਰਫਤਿਹ ਗਿਆ ਸੀ ਸੌਂ। ਪਹਿਲਾਂ ਇਹਦੇ ਪਾਪਾ ਵੀ ਘਰੇ ਸੀ ਗੁਰਫਤਿਹ ਦੇ, ਅੱਜ 1 ਕੁ ਵਜੇ ਆਏ ਸੀ, 1-1:30 ਵਜੇ ਨਹਾ ਨੂਹ ਕੇ ਰੋਟੀ ਖਾ ਕੇ, ਉਦੋਂ ਹੀ ਅਸੀਂ ਰੋਟੀ ਖਾਧੀ, ਉਦੋਂ ਇਹਦੇ ਮਨਮੀਤ ਦੇ ਪਾਪਾ ਆ ਗਏ। ਫਿਰ ਇਹਨਾਂ ਨੂੰ ਪਕਾ ਕੇ ਦਿੱਤੀ ਤੇ ਫਿਰ ਇਹ ਵੀ ਪੈ ਗਏ, ਮੈਂ ਵੀ ਪੈ ਗਈ। ਫਿਰ ਰਸੋਈ 'ਚ ਕੰਮ ਕੁੰਮ ਕਾਫੀ ਸੀ ਮੇਰਾ ਕਰਨ ਵਾਲਾ, ਮੈਂ ਉਹ ਕੀਤਾ। ਰਸੋਈ ਮਤਲਬ ਸਾਫ਼ ਸੂਫ ਕੀਤੀ, ਰਸੋਈ ਮਤਲਬ ਉੱਠ ਕੇ ਸਾਫ਼ ਕੀਤੀ, ਕਿਉਂਕਿ ਘੰਟਾ ਕੁ ਲੰਮੇ ਪੈ ਕੇ ਫਿਰ 2:30 ਵਜੇ ਉੱਠ ਕੇ ਪੋਚੇ ਲਾਏ, ਭਾਂਡੇ ਸਾਫ਼ ਕੀਤੇ। ਤੇ ਇੱਥੇ 3, 3:30 ਦਾ ਟਾਈਮ ਸੀ ਜਦੋਂ ਅਸੀਂ ਬਾਹਰ ਲੱਗੀਆਂ ਸੀ ਮੈਂ ਤੇ ਮਨਮੀਤ। ਮਨਮੀਤ ਕਹਿੰਦੀ ਮੈਂ ਪਾਈਪ ਫੜਨੀ ਮੰਮਾ, ਕਿ ਮੈਂ ਵੀ ਫੜਨੀ ਆ, ਤੇ ਮੈਂ ਕਿਹਾ ਚੱਲ ਆ ਜਾ, ਕਿਉਂਕਿ ਪਾਈਪ ਤੇ ਲਾਈ। ਮੈਂ ਕਿਹਾ ਦਰਵਾਜ਼ਿਆਂ ਤੋਂ ਹੀ ਸ਼ੁਰੂ ਕਰਦੇ, ਦਰਵਾਜ਼ੇ ਧੋਣੇ ਆ ਪਹਿਲਾਂ, ਕਿਉਂਕਿ ਗੰਦੇ ਹੋਏ ਆ, ਕਾਲਖ ਜਿਹੀ ਨਾਲ ਕਾਲੇ ਕਾਲੇ ਜਿਹੇ ਹੋਏ ਆ, ਤੇ ਦਰਵਾਜ਼ੇ ਸਾਫ਼ ਕਰ ਲਈਏ। ਤੇ ਕਹਿੰਦੀ ਹਾਂਜੀ ਮੰਮਾ ਕਰਾ ਦਿਓ, ਕਰ ਲਓ। ਤੇ ਦਰਵਾਜ਼ੇ ਸਾਫ਼ ਕਰਦੇ ਮੁੜ ਕੇ ਮਨਮੀਤ ਦੇ ਪਾਪਾ ਵੀ ਆ ਗਏ ਬਾਹਰ, ਇਹਨਾਂ ਨੇ ਵੀ ਚਲੋ ਫਿਰ ਹੈਲਪ ਕਰਾਤੀ ਥੋੜ੍ਹੀ ਬਹੁਤ।
ਕਿ ਪਾਣੀ ਪਾਈ ਗਏ ਤੇ ਮੈਂ ਚੱਲ ਬੋਕਰ ਨਾਲ ਕੱਢੀ ਗਈ ਕੂੜਾ, ਕਿਉਂਕਿ ਉਹ ਬੜੀ ਹੀ ਰੇਤਾ ਰੂਤਾ ਬੜੀ ਜ਼ਿਆਦਾ, ਇੰਨਾ ਜ਼ਿਆਦਾ ਖਲਾਰਾ ਸੀ ਨਾ ਕਿ ਅੱਜ ਤੇ ਸਾਰਾ ਦਿਨ 'ਚ ਮਸਾਂ ਹੀ ਘਰ ਸਾਫ਼ ਹੋਇਆ, ਮਸਾਂ ਹੀ ਕਿਤੇ। ਤੇ ਨਾਲ ਹੀ ਜਦੋਂ ਵਿਹੜਾ ਧੋਣ ਲੱਗੇ ਤੇ ਉਦੋਂ ਮੈਂ ਨਾ ਨਾਲ ਹੀ ਮਤਲਬ ਕੱਪੜੇ ਪਾਤੇ ਵਾਸ਼ਿੰਗ ਮਸ਼ੀਨ 'ਚ ਕੱਪੜੇ। ਤੇ ਇੱਕ ਤਾਂ ਲਾਈਟ ਬਹੁਤ ਜ਼ਿਆਦਾ ਘੱਟ ਵਾ, ਕਿਉਂਕਿ ਮੋਟਰ ਵੀ ਚਲਾਉਣੀ, ਨਾਲ ਪਾਣੀ ਨਹੀਂ ਹੈਗਾ, ਮੋਟਰ ਚੱਲਣ ਡਈ ਤੇ ਫਿਰ ਮਸ਼ੀਨ ਨਹੀਂ ਚੱਲਦੀ ਪਈ। ਤੇ ਫਿਰ ਮੈਂ ਨਾ ਸੇਵਕ ਘਰੋਂ ਤਾਰ ਲਾਈ ਤੇ ਫਿਰ ਮੈਂ ਉੱਧਰੋਂ ਕੱਪੜੇ ਜਿਹੜੇ ਧੋਤੇ ਮਸ਼ੀਨ 'ਚ, ਡੱਬੀ 'ਚ ਤਾਰ ਲਾ ਕੇ ਤੇ ਫਿਰ ਉੱਧਰੋਂ ਕੱਪੜੇ ਧੋਤੇ ਮੈਂ, ਕਿਉਂਕਿ ਫਿਰ ਦੋਵੇਂ ਚੀਜ਼ਾਂ ਨਹੀਂ ਸੀ ਚੱਲਣ ਡੀਆਂ, ਬੱਤੀ ਬੜੀ ਘੱਟ ਸੀਗੀ। ਸਾਰੀ ਰਾਤ ਤੇ ਬੱਤੀ ਨਹੀਂ ਆਈ ਤੇ ਦਿਨੇ ਆਈ ਤੇ ਦਿਨੇ ਵੀ ਮਤਲਬ ਘੱਟ ਆਈ ਬਹੁਤ। ਤੇ ਇੱਥੇ ਮੈਂ ਮਨਮੀਤ ਆਂਦੀ, ਮੰਮਾ ਮੈਨੂੰ ਫੜਾ ਦਿਓ, ਮੈਂ ਧੋਣੀ ਆ। ਇੱਕ ਦਰਵਾਜ਼ਾ ਮੇਰਾ ਧੁਪ ਗਿਆ ਸੀ ਤੇ ਬਸ ਦੂਜਾ ਧੋਂਦੇ ਪਏ ਸੀ ਹੁਣ। ਤੇ ਬਸ ਮਨਮੀਤ ਦੇ ਪਾਪਾ ਨੇ ਪਾਈਪ ਫੜਿਆ, ਮੈਂ ਬੋਕਰ ਨਾਲ ਗਾਂਹ ਨੂੰ ਕਰੀ ਜਾਂਦੀ ਸੀ ਕੂੜਾ ਕਾੜਾ ਜਿਹਾ ਜੋ ਵੀ। ਤੇ ਮਨਮੀਤ ਕਹਿਣ ਡਈ ਕਿ ਪਾਪਾ ਮੈਂ ਫੜਨਾ ਵਾ ਪਾਈਪ, ਮੈਨੂੰ ਦਿਓ ਪਾਈਪ, ਫੜਨਾ ਮੈਂ ਵਾ। ਤੇ ਮੈਂ ਤੇ ਅਜੇ ਮਨਮੀਤ ਦੇ ਪਾਪਾ ਨੂੰ ਕਹਿੰਦੀ, ਮੈਂ ਕਿਹਾ ਅਜੇ ਤੇ ਫਤਿਹ ਸੌਂ ਗਿਆ, ਜੇ ਫਤਿਹ ਜਾਗਦਾ ਹੁੰਦਾ ਨਾ, ਫਤਿਹ ਨੇ ਕਹਿਣਾ ਮੈਂ ਵੀ ਪਾਈਪ ਫੜਨਾ ਵਾ। ਤੇ ਫਤਿਹ ਨਾ ਸੌਂ ਗਿਆ ਸੀਗਾ। ਤੇ ਮੈਂ ਨਾ ਜਿਉਂ ਮੁੜ ਕੇ ਮਨਮੀਤ ਨੇ ਫੜ ਲਿਆ, ਮੈਂ ਮੁੜ ਕੇ ਆਹ ਬੈਂਚ 'ਤੇ ਬਾਹਰ ਜਿਹੜਾ ਚੜ੍ਹ ਕੇ ਤੇ ਰਸੋਈ ਵਾਲੀ ਪੂਰੀ ਬਾਰੀ ਜਿਹੜੀ ਉਹ ਵੀ ਸਾਫ਼ ਕਰ ਲਈ। ਮਤਲਬ ਸਭ ਬਾਰੀਆਂ ਬੂਰੀਆਂ, ਬਾਰੀਆਂ ਬੂਹੇ, ਦੋਵੇਂ ਬੂਹੇ, ਡਰਾਇੰਗ ਰੂਮ ਵਾਲੀ ਬਾਰੀ, ਰਸੋਈ ਵਾਲੀ, ਤੇ ਆਪਾਂ ਸਾਰੇ ਸਾਫ਼ ਸੂਫ ਕਰ ਲਈ, ਬੈਂਚ ਵੀ ਜਿਹੜਾ ਧੋ ਲਿਆ। ਕਹਿੰਦੀ ਮੰਮਾ ਮੈਂ ਮਾਰਦੀ ਬੋਕਰ, ਤੇ ਮੈਂ ਅਜੇ ਇੱਥੇ ਬਾਰੀ ਬੂਰੀ ਸਾਫ਼ ਕਰਦੀ ਪਈ ਸੀਗੀ, ਮਨਮੀਤ ਥੱਲੇ ਬੋਕਰ ਨਾਲ ਡਈ ਸਾਫ਼ ਕਰਨ। ਤੇ ਅੱਜ ਤੇ ਮਨਮੀਤ ਨੇ ਨਾ ਮੇਰੀ ਬਹੁਤ ਹੈਲਪ। ਪਾਈਪ 'ਚ ਨਾ ਪਾਣੀ ਘੱਟ ਆਉਣ ਡਿਆ ਪਿਆ ਸੀ ਕਿਉਂਕਿ ਟੈਂਕੀ ਖਤਮ ਹੋ ਗਈ ਸੀਗੀ। ਤੇ ਮੁੜ ਕੇ ਨਾ ਮਨਮੀਤ ਦੇ ਪਾਪਾ ਨੇ ਫਿਰ ਬਾਲਟੀਆਂ ਨਾਲ, ਚਾਰ ਪੰਜ ਬਾਲਟੀਆਂ ਪੈਣੀਆਂ ਸੀ ਪਾਣੀ ਦੀਆਂ, ਫਿਰ ਇਹਨਾਂ ਨੇ ਬਾਲਟੀਆਂ ਨਾਲ ਪਾਣੀ ਪਾਤਾ ਤੇ ਕਹਿੰਦੇ ਛੇਤੀ ਹੋ ਜਾਊਗਾ ਚੱਲ, ਤੇ ਮੈਂ ਕਿਹਾ ਚੱਲ ਪਾ ਦਿਓ। ਤੇ ਇੱਧਰੋਂ ਨਾ ਸੇਵਕ ਵੱਲੋਂ ਮੈਂ ਤਾਰ ਵੀ ਲਾਈ ਤੇ ਉਹ ਡੱਬੀ ਪਈ ਸੀਗੀ ਤੇ ਮੈਨੂੰ ਕਹਿਣ ਡਈ ਕਿ ਤਾਰ ਨੰਗੀ ਨੁੰਗੀ ਤੇ ਨਹੀਂ ਕਿਤਿਓਂ? ਤੇ ਮੈਂ ਕਿਹਾ ਨਹੀਂ ਨਹੀਂ, ਤਾਰ ਨਹੀਂ ਨੰਗੀ, ਤਾਰ ਠੀਕ ਵਾ ਕਿ ਨਹੀਂ ਨੰਗੀ ਵੀ ਪੂਰੀ ਮਤਲਬ ਸਾਫ਼ ਆ ਤਾਰ। ਕਹਿੰਦੇ ਠੀਕ ਆ, ਤੇ ਇਹਨਾਂ ਵੀ ਬੱਤੀ ਬੁੱਤੀ ਨਾ ਲੱਗ ਜਾਈਏ, ਤਿੰਨੇ ਆਪਾਂ ਲੱਗੇ ਆ ਪਾਣੀ ਨਾਲ, ਹੱਸਦੇ ਪਏ ਸੀ ਇੱਥੇ। ਤੇ ਇੱਥੇ ਮੈਂ ਥਾਂ ਧੋ ਕੇ ਤੇ ਨਾਲ ਹੀ ਮੇਰੇ ਜਿਹੜੇ ਕੱਪੜੇ ਧੋਂਦੇ ਪਏ ਸੀਗੇ ਮਸ਼ੀਨ 'ਚ ਸੀਗੇ, ਮੈਂ ਉਹ ਵੀ ਕੱਢ ਕੇ ਸੁੱਕਣੇ ਜਿਹੜੇ ਪਾ ਦੂੰਗੀ ਹੁਣ ਕਿ ਨਾਲ ਨਾਲ ਹੀ। ਤੇ ਬਾਕੀ ਕੱਪੜੇ ਇੱਕ ਨਾ ਬੈੱਡ ਸ਼ੀਟਾਂ ਲਾਹੀਆਂ ਤੇ ਕੱਲ੍ਹ ਵੀ ਨਹੀਂ ਕੱਪੜੇ ਧੋਏ, ਕੱਪੜੇ ਕੁੱਪੜੇ ਵੀ ਕਾਫੀ। ਤੇ ਹੁਣ ਮੈਂ ਨਾਲ ਹੀ ਫਿਰ ਮੈਂ ਮਸ਼ੀਨ ਚਲਾ ਲਈ, ਮੈਂ ਕਿਹਾ ਚੱਲ ਮਸ਼ੀਨ ਦਾ ਵੀ ਕੰਮ ਜਿਹੜਾ ਆਪਣੇ ਕੱਪੜਿਆਂ ਦਾ ਉਹ ਵੀ ਨਿਬੜ। ਇਹ ਮੈਨੂੰ ਕੱਪੜੇ ਧੋਂਦੀ ਧੋਂਦੀ ਨੂੰ ਸ਼ਾਮੀ ਮਤਲਬ ਕਿ 4:45 ਦਾ ਟਾਈਮ ਸੀ ਜਦੋਂ ਮੈਂ ਨਹਾ ਕੇ ਫ੍ਰੀ ਹੋਈ ਸੀਗੀ। ਮਨਮੀਤ ਦੇ ਕੱਪੜੇ ਵੀ ਗਿੱਲੇ, ਮਨਮੀਤ ਦੇ ਵੀ ਚੇਂਜ ਕਰਾਏ ਫਿਰ ਨਵਾ ਕੇ। ਤੇ ਫਤਿਹ 5 ਵਜੇ ਪੂਰੇ ਉੱਠਿਆ ਜਦੋਂ ਮੈਂ ਨਹਾ ਕੇ ਸਾਰੇ ਕੱਪੜੇ ਸੁੱਕਣੇ ਪਾ ਕੇ ਤੇ ਫਿਰ ਅੰਦਰ ਗਈ ਤੇ ਉਦੋਂ 5 ਵੱਜ ਗਏ ਸੀਗੇ। ਤੇ ਫਿਰ ਮੈਂ ਫਤਿਹ ਨੂੰ ਉਠਾਇਆ, ਮੈਂ ਕਿਹਾ ਫਤਿਹ ਉੱਠ, ਹੁਣ ਬਾਬੇ ਦੇ ਜਾਣਾ ਵਾ। ਕਹਿੰਦਾ ਠੀਕ ਆ ਮੰਮਾ ਉੱਠਦਾ, ਸੋਮਣ ਹੋ। ਮਹਾਂ ਫਿਰ ਉਠਾਇਆ ਠੂਇਆ ਫਤਿਹ ਨੂੰ ਤੇ ਅੱਜ ਤੇ ਪੂਰਾ ਦਿਨ ਜਿਹੜਾ ਸਫਾਈਆਂ 'ਚ ਲੰਘ ਗਿਆ ਵਾ, ਪੂਰਾ ਦਿਨ, ਕਿਉਂਕਿ ਪੂਰੇ ਘਰ 'ਚ ਸਵਾਹ ਹੀ ਸਵਾਹ ਹੋਈ, ਕੋਈ ਸਮਝ ਨਾ ਲੱਗੇ ਸਵੇਰੇ ਕਿ ਮੈਂ ਕਿੱਥੋਂ ਸ਼ੁਰੂ ਕਰਾਂ ਤੇ ਕੀ ਕਰਾਂ ਕੀ ਨਾ। ਇੰਨਾ ਜ਼ਿਆਦਾ ਕਾਲਖ ਸੀ ਸਵੇਰੇ ਸਵੇਰੇ, ਇੰਨਾ ਜ਼ਿਆਦਾ ਮੰਦਾ ਹਾਲ ਸੀ। ਤੇ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵੀਡੀਓ 'ਚ। ਤੇ ਜਿਹੜੇ ਵੀ ਚੈਨਲ 'ਤੇ ਨਿਊ ਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਤੇ ਚਲੋ।